ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Sehaj Ras ਦੇ ਪਹਿਲੇ Podcast ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਸਵਾਲ ਬਾਰੇ ਜੋ ਕਈ ਵਾਰ ਸਾਡੇ ਮਨ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਕੀ ਰੱਬ ਸੱਚਮੁੱਚ ਹੁੰਦਾ ਹੈ? ਇਹ ਭਰੋਸਾ ਹੈ ਜਾਂ ਭਰਮ? ਕਈ ਵਾਰੀ ਜਦੋਂ ਦੁਨੀਆ ਦੇ ਹਾਲਾਤ ਵੇਖਦੇ ਹਾਂ, ਜੰਗ, ਬਿਮਾਰੀਆਂ, ਨਿਆਂ ਦੀ ਕਮੀ, ਗਰੀਬੀ, ਤਾਂ ਮਨ ਚੁੱਪਚਾਪ ਪੁੱਛਦਾ ਹੈ, ਜੇ ਰੱਬ ਹੁੰਦਾ ਤਾਂ ਇਹ ਹੋ ਰਿਹਾ ਹੁੰਦਾ? ਅਤੇ ਕਈ ਹੋਰ ਵਾਰੀ ਕੋਈ ਅਚਾਨਕ ਚੰਗੀ ਘਟਨਾ ਜਾਂ ਕਿਸੇ ਅਣਜਾਣ ਨੇ ਮਦਦ ਕੀਤੀ ਤਾਂ ਅੰਦਰੋਂ ਆਵਾਜ਼ ਆਉਂਦੀ ਹੈ, ਇਹ ਕੌਣ ਸੀ? ਕੀ ਇਹ ਰੱਬ ਸੀ? ਰੱਬ ਦੀ ਕੋਈ ਸ਼ਕਲ ਹੈ ਜਾਂ ਇਹ ਅਹਿਸਾਸ ਹੈ? ਬਚਪਨ ਤੋਂ ਸਾਨੂੰ ਦੱਸਿਆ ਜਾਂਦਾ ਹੈ ਕਿ ਰੱਬ ਅਕਾਲ ਪੁਰਖ ਹੈ, ਨਾ ਉਸ ਦਾ ਰੂਪ ਹੈ, ਨਾ ਉਸ ਦਾ ਰੰਗ ਹੈ। ਉਹ ਹਮੇਸ਼ਾ ਹੈ, ਪਰ ਅੱਖਾਂ ਨਾਲ ਨਹੀਂ ਵੇਖਿਆ ਜਾ ਸਕਦਾ। ਜਿਵੇਂ ਹਵਾ ਹੌਲੀ-ਹੌਲੀ ਹਿੱਲਦੀ ਹੈ ਪਰ ਲੱਗਦੀ ਹੈ, ਉਸੇ ਤਰ੍ਹਾਂ ਰੱਬ ਮਹਿਸੂਸ ਹੁੰਦਾ ਹੈ, ਵੇਖਿਆ ਨਹੀਂ ਜਾ ਸਕਦਾ। ਰੱਬ ਸਿੱਧਾ ਮਿਲਦਾ ਹੈ, ਪਰ ਕਈ ਵਾਰੀ ਅਸੀਂ ਰੱਬ ਨੂੰ ਥਾਵਾਂ 'ਤੇ ਲੱਭਦੇ ਹਾਂ, ਜਿਵੇਂ ਗੁਰਦੁਆਰੇ, ਮੰਦਰ, ਮਸਜਿਦ ਜਾਂ ਚਰਚ ਵਿੱਚ। ਪਰ ਰੱਬ ਉੱਥੇ ਨਹੀਂ। ਅਸੀਂ ਜਿੱਥੇ ਵੀ ਪਿਆਰ, ਦਇਆ ਤੇ ਕਰੁਣਾ ਕਰੀਏ, ਰੱਬ ਉੱਥੇ ਮਿਲਦਾ ਹੈ। ਜੇ ਤੁਸੀਂ ਮਿੱਤਰ ਦੀ ਅੱਖਾਂ 'ਚ ਪਿਆਰ ਵੇਖਿਆ, ਮਾਂ ਦੇ ਹੱਥਾਂ 'ਚ ਸ਼ਾਂਤੀ ਮਹਿਸੂਸ ਕੀਤੀ, ਕਿਸੇ ਅਣਜਾਣ ਦੀ ਮਦਦ ਤੋਂ ਰੋਣ ਆਇਆ, ਤਾਂ ਰੱਬ ਉੱਥੇ ਸੀ। ਅਸੀਂ ਕਈ ਵਾਰ ਰੱਬ ਨੂੰ ਦੂਰ ਲੱਭਦੇ ਹਾਂ, ਪਰ ਗੁਰੂ ਨਾਨਕ ਸਾਹਿਬ ਜੀ ਨੇ ਸਾਫ਼ ਕਿਹਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਦਾ ਅਰਥ ਹੈ, ਤੂੰ ਰੱਬ ਦੀ ਜੋਤ ਹੀ ਹੈ, ਆਪਣੇ ਅੰਦਰ ਦੇ ਰੱਬ ਨੂੰ ਪਛਾਣ। ਜਿਸ ਦਿਨ ਅਸੀਂ ਇਹ ਗੱਲ ਸਮਝ ਲਈ, ਰੱਬ ਸਾਡੇ ਲਈ ਬਾਹਰਲਾ ਨਹੀਂ, ਅੰਦਰਲਾ ਬਣ ਜਾਵੇਗਾ। ਬਹੁਤ ਲੋਕ ਕਹਿੰਦੇ ਨੇ ਸਾਇੰਸ ਨੇ ਕਦੇ ਰੱਬ ਸਾਬਤ ਨਹੀਂ ਕੀਤਾ, ਪਰ ਇਹ ਵੀ ਸੱਚ ਹੈ, ਸਾਇੰਸ ਨੇ ਕਦੇ ਰੱਬ ਦੀ ਗੱਲ ਨੂੰ ਝੂਠਲਾ ਨਹੀਂ ਕੀਤਾ। ਸਾਇੰਸ ਸਿਰਫ ਵਜ੍ਹਾ ਲੱਭਦੀ ਹੈ, ਪਰ ਅਸਲ ਕਾਰਨ ਕਿਸੇ ਦੀ ਚੋਣ ਹੋ ਸਕਦੀ ਹੈ, ਜਿਵੇਂ ਰੱਬ ਦੀ। ਜਿਵੇਂ ਰੌਸ਼ਨੀ ਦੀ ਗਤੀ ਦੱਸਣ ਵਾਲੀ ਸਾਇੰਸ ਰੌਸ਼ਨੀ ਦੇ ਪਿੱਛੇ ਦੀ ਨੀਤ ਨਹੀਂ ਦੱਸ ਸਕਦੀ। ਤਕਲੀਫਾਂ 'ਚ ਰੱਬ ਕਿੱਥੇ ਹੁੰਦਾ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਜਦੋਂ ਤਕਲੀਫ ਆਉਂਦੀ ਹੈ, ਅਸੀਂ ਕਹਿੰਦੇ ਹਾਂ, ਰੱਬ ਨੇ ਇਹ ਕਿਉਂ ਹੋਣ ਦਿੱਤਾ? ਪਰ ਜਦੋਂ ਰਾਹ ਲੱਭ ਜਾਂਦਾ ਹੈ ਜਾਂ ਮਦਦ ਆ ਜਾਂਦੀ ਹੈ, ਉਹ ਰੱਬ ਦਾ ਹੀ ਰੂਪ ਹੁੰਦੀ ਹੈ। ਰੱਬ ਸਾਨੂੰ ਮੁਸੀਬਤਾਂ ਤੋਂ ਬਚਾਉਣ ਨਹੀਂ ਆਉਂਦਾ, ਉਹ ਸਾਨੂੰ ਮੁਸੀਬਤਾਂ ਵਿੱਚ ਹੌਸਲਾ ਦੇਣ ਆਉਂਦਾ ਹੈ। ਰੱਬ ਕਿਸੇ ਇੱਕ ਧਰਮ ਦਾ ਨਹੀਂ ਹੈ। ਗੁਰਬਾਣੀ ਸਿਖਾਉਂਦੀ ਹੈ, ਰੱਬ ਨਾ ਕਿਸੇ ਇੱਕ ਰੂਪ 'ਚ ਹੈ, ਨਾ ਕਿਸੇ ਇੱਕ ਧਰਮ 'ਚ, ਉਹ ਤਾਂ ਹਰ ਸਹੀ ਕੰਮ 'ਚ ਹੈ। ਜੇ ਤੇਰਾ ਧਰਮ ਸੱਚ, ਦਇਆ ਅਤੇ ਨਿਮਰਤਾ ਸਿਖਾਉਂਦਾ ਹੈ, ਰੱਬ ਉੱਥੇ ਹੀ ਹੈ।
ਜੇ ਰੱਬ ਹੈ ਤਾਂ ਵਿਗਿਆਨ ਕਿਉਂ? ਜਿਵੇਂ ਦਿਲ ਦੇ ਵਲਵ ਦੱਸਣ ਲਈ ਦਵਾਈ ਲੋੜੀਂਦੀ ਹੁੰਦੀ ਹੈ, ਉਸ ਦਿਲ ਨੂੰ ਨਰਮ ਕਰਨ ਲਈ ਵਿਸ਼ਵਾਸ ਲੋੜੀਂਦਾ ਹੁੰਦਾ ਹੈ। ਦੋਵੇਂ ਚੀਜ਼ਾਂ ਆਪਣੀਆਂ ਥਾਂ 'ਤੇ ਅਹਿਮ ਹਨ। ਸਾਇੰਸ ਰੱਬ ਨੂੰ ਥੱਲੇ ਨਹੀਂ ਕਰਦੀ, ਸਾਇੰਸ ਨਿਯਮ ਦਿਖਾਉਂਦੀ ਹੈ, ਪਰ ਰੱਬ ਉਹ ਨਿਯਮ ਬਣਾਉਣ ਵਾਲੀ ਤਾਕਤ ਹੈ। ਅਸਲ ਸਵਾਲ, ਤੁਸੀਂ ਰੱਬ ਨੂੰ ਕਿਵੇਂ ਵੇਖ ਸਕਦੇ ਹੋ? ਹਰ ਇਨਸਾਨ ਲਈ ਰੱਬ ਵੱਖਰਾ ਹੈ। ਕਿਸੇ ਲਈ ਮਾਂ ਦਾ ਪਿਆਰ, ਕਿਸੇ ਲਈ ਰੋਟੀ ਵਾਲਾ ਹੱਥ, ਕਿਸੇ ਲਈ ਸੱਚ ਅਤੇ ਦੁਆ, ਕਿਸੇ ਲਈ ਆਪਣੀ ਅੰਦਰਲੀ ਆਵਾਜ਼। ਅੰਤ ਵਿੱਚ, ਰੱਬ ਸਾਨੂੰ ਸਿੱਧਾ ਮਿਲਦਾ ਨਹੀਂ, ਪਰ ਜਦੋਂ ਅਸੀਂ ਆਪਣੇ ਅੰਦਰ ਝਾਤੀ ਮਾਰਦੇ ਹਾਂ ਤਾਂ ਉਹਦੀ ਝਲਕ ਦਿਖ ਜਾਂਦੀ ਹੈ। ਜਦੋਂ ਅਸੀਂ ਕਿਸੇ ਹੋਰ ਲਈ ਰੋ ਲੈਂਦੇ ਹਾਂ, ਮਾਫ਼ ਕਰ ਦਿੰਦੇ ਹਾਂ, ਦਿਲੋਂ ਮਿਹਰ ਕਰ ਦਿੰਦੇ ਹਾਂ, ਉਸ ਵੇਲੇ ਅਸੀਂ ਰੱਬ ਦੇ ਸਭ ਤੋਂ ਨੇੜੇ ਹੁੰਦੇ ਹਾਂ। ਅਖੀਰਲੀ ਗੱਲ, ਰੱਬ ਨੂੰ ਨਾ ਵੇਖਿਆ ਜਾ ਸਕਦਾ ਹੈ, ਪਰ ਜ਼ਿੰਦਗੀ ਨੂੰ ਸਮਝ ਕੇ ਮਹਿਸੂਸ ਕੀਤਾ ਜਾ ਸਕਦਾ ਹੈ। ਜੇ ਰੱਬ ਦੀ ਲੋੜ ਤੁਹਾਨੂੰ ਮਹਿਸੂਸ ਹੋਵੇ, ਕਿਸੇ ਕੋਲ ਜਾਣ ਦੀ ਥਾਂ ਆਪਣੇ ਅੰਦਰ ਆਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਦ ਰੱਬ 'ਤੇ ਭਰੋਸਾ ਆ ਜਾਂਦਾ ਤਾਂ ਡਰ, ਲੋਭ, ਤਣਾਅ ਆਪੇ ਹੀ ਘੱਟ ਹੋ ਜਾਂਦੇ ਹਨ। ਇਹ ਸੀ Sehaj Ras ਦਾ ਪਹਿਲਾ ਪੋਡਕਾਸਟ। ਕੀ ਤੁਸੀਂ ਕਦੇ ਰੱਬ ਨੂੰ ਮਹਿਸੂਸ ਕੀਤਾ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਸਾਂਝੀ ਕਰੋ ਅਤੇ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਲਾਈਕ, Subscribe ਜ਼ਰੂਰ ਕਰਨਾ ਜੀ। ਧੰਨਵਾਦ।